ਮਾਨਜੋਗ ਡੀਜੀਪੀ ਪੰਜਾਬ ਤੇ ਐਸਐਸਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸੋ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਮੁਹਿੰਮ ਵਿੱਢੀ ਗਈ ਹੈ। ਤੋਂ ਇਸ ਦੇ ਅਧੀਨ ਹੀ ਮੈਂ ਤੁਹਾਨੂੰ ਅੱਜ ਜਾਣਕਾਰੀ ਦੇਣਾ ਚਾਹਨਾ ਕਿ ਬੀਤੀ 9 5 2024 ਨੂੰ ਬਰਨਾਲਾ ਦੇ ਕਾਲਾ ਮਹਿਰ ਸਟੇਡੀਅਮ ਦੀ ਬੈਕਸਾਈਡ ਤੋਂ ਇੱਕ ਅਣਪਛਾਤੇ ਵਿਅਕਤੀ ਦੀ লাশ ਮਿਲੀ ਸੀ ਜੋ ਕਿ ਵੈਰੀਫਾਈ ਕਰਨ ਤੇ ਪਤਾ ਲੱਗਿਆ ਕਿ ਉਹ ਵਿਅਕਤੀ ਨਿਸ਼ਾਨ ਸਿੰਘ ਵਾਸੀ ਕੋਰੜ ਸੀ ਤੇ ਉਹਦੀ ਮੌਤ ਨਸ਼ੇ ਦੀ ਓਵਰਡੋਜ਼ ਕਰਕੇ ਹੋਈ ਸੀ। ਤੋ ਇਹਦੇ ਉੱਤੇ ਫਰਦਰ ਜਿਹੜਾ ਤਫਤੀਸ਼ ਕਰਦੇ ਹੋਏ ਜਿਹੜਾ ਨਿਸ਼ਾਨ ਸਿੰਘ ਸੀ ਮਰਤਕ ਉਹਦੇ ਫਾਦਰ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ 217 ਅਧੀਨ ਧਾਰਾ 304 ਆਈਪੀਸੀ ਥਾਣਾ ਸਿਟੀ ਬਰਨਾਲਾ ਤਿੰਨ ਦੋਸ਼ੀਆਂ ਦੇ ਦੋ ਦੋਸ਼ੀਆਂ ਦੇ ਖਿਲਾਫ ਜਿਹੜਾ ਦਰਜ ਕੀਤਾ ਗਿਆ ਸੀ ਜਿਹਦੇ ਵਿੱਚ ਸੀਮਾ ਰਾਣੀ ਵਾਸੀ ਬਰਨਾਲਾ ਤੇ ਅਰਸ਼ਦੀਪ ਸਿੰਘ ਗੋਲੀ ਵਾਸੀ ਕੋੜੜ ਜਿਹੜਾ ਇਹਨਾਂ ਦੇ ਦਰਦ ਕੀਤਾ ਗਿਆ ਸੀ ਜੋ ਇਹ ਪਤਾ ਲੱਗਿਆ ਸੀ ਸ਼ੁਰੂਆਤੀ ਤਫ਼ਤੀਸ਼ ਦੇ ਵਿੱਚ ਕਿ ਜਿਹੜਾ ਅਰਸ਼ਦੀਪ ਗੋੜੀ ਜੋ ਕਿ ਕੋਰੜਾ ਪਿੰਡ ਦਾ ਹੀ ਰਹਿਣ ਵਾਲਾ ਇਹ ਤੇ ਜਿਹੜੀ ਸੀਮਾ ਰਾਣੀ ਜੋ ਬਰਨਾਲੇ ਦੀ ਹੈ ਇਹਨਾਂ ਵੱਲੋਂ ਮੇਰੇ ਤੱਕ ਨਿਸ਼ਾਨ ਸਿੰਘ ਨੂੰ ਜਿਹੜਾ ਨਸ਼ੇ ਦੇ ਵਿੱਚ ਲਗਾਇਆ ਗਿਆ ਸੀਗਾ ਤੇ ਉਹ ਰੈਗੂਲਰਲੀ ਉਹਨੂੰ ਇੱਥੇ ਲਿਆ ਕੇ ਨਸ਼ਾ ਸਪਲਾਈ ਕਰਦੇ ਸੀ ਉਸ ਨੂੰ ਨਸ਼ਾ ਲਵਾਉਂਦੇ ਵੀ ਸੀ ਜਿਵੇਂ ਕਰਕੇ ਉਹ ਨਸ਼ੇ ਦਾ ਵੱਧ ਸੇਵਨ ਕਰਨ ਕਰਕੇ ਹੀ ਉਹਦੀ ਮੌਤ ਹੋ ਗਈ ਸੀ ਸੋ ਇਸ ਗੱਲ ਦਾ ਗੰਭੀਰ ਨੋਟਿਸ ਲੈਂਦਿਆਂ ਹੋਇਆਂ ਇਹ ਦੋਨਾਂ ਦੋਸ਼ੀਆਂ ਦੇ ਖਿਲਾਫ ਅਧੀਨ ਤਾਰਾ 304 ਜੋ ਗੈਰ ਰਾਦਰਨ ਕਤਲ ਦਾ ਮਕਦਮਾ ਦਰਜ ਕੀਤਾ ਗਿਆ। ਫਰਦਰ ਪੜਤਾਲ ਕਰਦੇ ਹੋਏ ਇਹ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਨੇ ਇਹ ਫਰਦਰ ਬਰਨਾਲਾ ਦੇ ਬੈਕਸਾਈਡ ਰਾਮਬਾਗ ਵਿੱਚੋਂ ਮਨੋਰ ਸਿੰਘ, ਕ੍ਰਿਸ਼ਨਾ ਰਾਣੀ, ਕ੍ਰਿਸ਼ਨਾ ਦੇਵੀ ਪਤਨੀ ਮਨੋਰ ਸਿੰਘ ਤੇ ਸ਼ਿੰਦਰ ਕੌਰ ਪਤਨੀ ਮੱਖਣ ਸਿੰਘ ਵਾਸੀ ਰਾਮਬਾਗ ਦੀ ਬੈਕਸਾਈਡ ਬਰਨਾਲਾ ਇਹਨਾਂ ਪਾਸੋਂ ਇਹ ਨਸ਼ਾ ਜਿਹੜਾ ਲੈ ਕੇ ਜਾਂਦੇ ਸੀ। ਸੋ ਇਹ ਤਿੰਨੇ ਦੋਸ਼ੀਆਂ ਨੂੰ ਵੀ ਇਹ ਮੁਕੱਦਮਾ ਨੰਬਰ 215 ਦੇ ਵਿੱਚ 217 ਦੇ ਵਿੱਚ ਨੋਮੀਨੇਟ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਮਨਜੋਗ ਅਦਾਵਤ ਜੀ ਪਾਸੋਂ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਜਿਹੜੀ ਹੈ ਤਫ਼ਤੀਸ਼ ਕੀਤੀ ਜਾ ਰਹੀ ਹੈ ਸੋ that ਫਰਦਰ ਜਿਹੜੀ ਹੈ ਨਸ਼ੇ ਦੀ ਰਿਕਵਰੀ ਅਤੇ ਜੋ ਮਰਤਕ ਨਿਸ਼ਾਨ ਸਿੰਘ ਸੀ ਉਹਦਾ ਮੋਟਰਸਾਈਕਲ ਉਹਦਾ ਮੋਬਾਈਲ ਵਗੈਰਾ ਉਹਦੀ ਰਿਕਵਰੀ ਕੀਤੀ ਜਾਵੇ ਇਸੇ ਤਰ੍ਹਾਂ ਇਹਦੇ ਵਿੱਚ ਥਾਣਾ ਸਿਟੀ ਬਰਨਾਲਾ ਪੁਲਿਸ ਨੇ ਜਿਹੜਾ ਸਫਲਤਾ ਹਾਸਲ ਕੀਤੀ ਆ ਜਿਵੇਂ ਕਿ ਮੁਕੱਦਮਾ ਨੰਬਰ 524 ਮਿਤੀ 17 11 2023 ਅਧੀਨ ਤਾਰਾ 379 411 ਦਰਜ ਕਰਕੇ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਜਿਨ੍ਹਾਂ ਦੇ ਵਿੱਚ ਸੁਖਚੈਨਰਾਮ ਵਾਸੀ ਫਰਵਾਹੀ ਤੇ ਲਵਪ੍ਰੀਤ ਸਿੰਘ ਵਾਸੀ ਫਰਵਾਹੀ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਰਸੋਂ ਚਾਰ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ ਤੇ ਇਸੇ ਤਰ੍ਹਾਂ ਇੱਕ ਹੋਰ ਮਾਮਲੇ ਦੇ ਵਿੱਚ ਥਾਣਾ ਸਿਟੀ ਬਰਨਾਲਾ ਨੇ ਕਾਮਯਾਬੀ ਹਾਸਲ ਕੀਤੀ ਹੈ ਜੋ ਮਿਤੀ 11/3/2023 ਨੂੰ ਡਾਕਟਰ ਸੰਦੀਪ ਗੁਲਾਟੀ ਦੇ ਉੱਤੇ ਰਾਤ ਦੇ ਵਕਤ ਕੁਛਣ ਪਛਾਤੇ ਵਿਅਕਤੀਆਂ ਨੇ ਹਮਲਾ ਕਰਕੇ ਉਹਨਾਂ ਪਾਸੋਂ ਕੈਸ਼ ਜਿਹੜਾ ਉਹ ਸਨੈਚ ਕਰ ਲਿਆ ਸੀਗਾ ਤੇ ਮਕਦਮਾ ਨੰਬਰ 101 ਮਿਤੀ 12/3/2024 379 20 458 ਆਪੀਸੀ ਥਾਣਾ ਸਿਟੀ ਬਰਨਾਲਾ ਦਰਜ ਕੀਤਾ ਗਿਆ ਸੀ ਸੋ ਇਹਦੇ ਉੱਤੇ ਵੀ ਵਰਕ ਕਰਦਿਆਂ ਹੋਇਆਂ ਦੋ ਦੋਸ਼ੀ ਗਗਨਦੀਪ ਸਿੰਘ ਵਾਸੀ ਕਟੂ ਤੇ ਜੁੰਮਾ ਸਿੰਘ ਵਾਸੀ ਪੱਤੀ ਰੋਡ ਬਰਨਾਲਾ ਇਹ ਦੋਨੇ ਦੋਸ਼ੀ ਵੀ ਜਿਹੜੇ ਗ੍ਰਿਫਤਾਰ ਕਰ ਲਏ ਨੇ ਤੇ ਇਹਨਾਂ ਤੋਂ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਜਿਹੜਾ ਮੁਕੱਦਮਾ ਨੰਬਰ 217 ਹੈ ਨੇ ਉਹਦੇ ਵਿੱਚ ਦੋਸ਼ੀ ਨੇ ਮਨੋਹਰ ਸਿੰਘ ਤੇ ਕ੍ਰਿਸ਼ਨਾ ਦੇਵੀ ਤੇ ਚਿੰਦਰਕੌਰ ਇਹ ਜਿਹੜੇ ਹੈਬਿਚੁਅਲ ਅਫੈਂਡਰ ਨੇ ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਸਾਰੇ ਐਕਸਾਈਜ਼ ਐਕਟ ਦੇ ਤੇ ਐਨਡੀਪੀਐਸ ਐਕਟ ਦੇ ਮੁਕੱਦਮੇ ਕਰਦੇ ਨੇ ਜਿਹੜਾ ਦੂਜਾ ਮੁਕੱਦਮਾ ਦੱਸਿਆ 524/23 ਜਿਹੜੇ ਮੋਟਰਸਾਈਕਲ ਬਰਾਮਦਗੀ ਹੋਈ ਹੈ ਇਹਦੇ ਵਿੱਚ ਦੋਸ਼ੀ ਸੁਖਚੈਨ ਰਾਮ ਦੇ ਉੱਤੇ ਚਾਰ ਮੁਕੱਦਮੇ ਤੇ ਦੋਸ਼ੀ ਲਾਪਰੀ ਸਿੰਘ ਦੇ ਉੱਤੇ ਤਿੰਨ ਮੁਕੱਦਮੇ ਦਰਜ ਨੇ ਜਿਹੜਾ ਮੁਕੱਦਮਾ ਨੰਬਰ 101/24 ਆ ਉਹਦੇ ਵਿੱਚ ਜਿਹੜੇ ਦੋਸ਼ੀ ਨੇ ਜੁੰਮਾ ਸਿੰਘ ਤੇ ਗਗਨਦੀਪ ਸਿੰਘ ਇਹਨਾਂ ਦੇ ਵੀ ਜਿਹੜਾ ਅਸੀਂ ਕ੍ਰਿਮੀਨਲ ਇਨਸੀਡੈਂਟਸ ਨੂੰ ਚੈੱਕ ਕੀਤਾ ਜਾ ਰਿਹਾ ਇਹਨਾਂ ਸਾਰੇ ਦੋਸ਼ੀਆਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਅਸੀਂ ਹਾਸਲ ਕਰਾਂਗੇ ਤੇ ਫਰਦਰ ਕੁਝ ਕੀਤੀ ਜਾਏਗੀ